ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਇਸ ਨਵੀਂ YouTube video ਦੇ ਵਿੱਚ। ਨਿਆਣੇ ਇਕੱਠੇ ਕਰਕੇ ਲੈ ਕੇ ਆਉਣ ਲੱਗਾ ਗਰਮੀਆਂ ਦੀਆਂ ਛੁੱਟੀਆਂ ਵਾਸਤੇ। 6 ਕੁ ਦਾ ਟਾਈਮ ਹੋ ਗਿਆ। ਨਿਆਣਿਆਂ ਨੂੰ ਮੈਂ ਕਿਹਾ ਸੀ ਤਿਆਰ ਹੋ ਜਾਓ ਇਸ ਵਕਤ ਤੇ ਤੁਹਾਨੂੰ ਲੈ ਜਾਣਾ ਚੁੱਕ ਕੇ। ਛੁੱਟੀਆਂ ਪੈ ਗਈਆਂ ਗਰਮੀਆਂ ਦੇ ਕਰਕੇ ਪਹਿਲਾਂ 10 ਦਿਨ, ਤੇ ਨਿਆਣੇ ਫੁੱਲੇ ਨਹੀਂ ਸਮਾਉਣ ਡਏ। ਪਹਿਲਾਂ ਜਾਵਾਂਗੇ ਸ਼ਰੀਫ ਬੱਚਿਆਂ ਕੋਲ, ਉਹਨਾਂ ਨੂੰ ਦਿੱਤਾ ਸੀ 7 ਵਜੇ ਦਾ ਟਾਈਮ, ਤੇ ਬਾਅਦ ਚ ਤੂਫਾਨ ਨੂੰ ਲੈ ਕੇ ਆਵਾਂਗੇ। ਨਾਨਕੇ ਜਾਣ ਨੂੰ ਵੇਖ ਕਿੱਡੇ ਕਾਹਲੇ ਆ। ਪਾਣੀ ਪੂਣੀ ਨਹੀਂ ਪਿਆਉਣਾ, ਸੜਕ ਤੇ ਹੀ ਆ ਗਿਆ ਹੈਂ। ਮੈਂ ਬਾਅਦ ਚ ਜੀ ਨਾ ਲੱਗਾ ਤੇ ਮੈਂ ਵਾਪਸ ਨਹੀਂ ਛੱਡਣ ਆਉਣੇ। ਹੁਣ ਬੈਗ ਕਿਹੜੇ ਕਿਹੜੇ ਚੁੱਕੇ ਆ। ਲੈ ਕੇ ਆਏ ਪ੍ਰਾਹੁਣੇ, ਇਹ ਭੋਲੇ ਭਾਲੇ ਆ। ਆਹ ਹੁਣ ਲੈਣਾ ਇਹ ਬੰਬ ਦੇ ਗੋਲੇ ਨੂੰ। ਇਹ ਪਤਾ ਨਹੀਂ ਕੀ ਖਾ ਲੈਂਦਾ ਇਸ ਵਕਤ ਹੀ, ਤੜਫੀ ਜਾਂਦਾ, ਤੜਫੀ ਜਾਂਦਾ।
ਦੁੱਧ ਪੀਣਾ ਮੈਂ, ਰੋਟੀ ਵੀ ਖਾਣਾ ਹੈ।
ਦੁੱਧ ਬੱਕਰੀ ਦਾ ਪੀਆ ਕਰ, ਠੰਡਾ ਹੁੰਦਾ।
ਓ ਮੰਮੀ, ਮੈਂ ਗਾਈਆਂ ਦਾ ਪੀਣਾ, ਕੱਟੇ ਦਾ ਪੀਣਾ ਪੂਰੇ।
ਕੱਟੇ।
ਬੋਲ ਗਿਆ ਮੈਂ।
ਕੱਟੇ ਦਾ ਤੇ ਬਾਬੂ ਮੂਤ ਹੀ ਹੁੰਦਾ ਕੱਲਾ। ਕੱਟੇ ਦਾ ਤੇ ਕੱਲਾ ਮੂਤ ਹੀ ਹੁੰਦਾ। ਅੱਛਾ। ਆਹ ਇੱਕ ਪਿੰਜਰਾ, ਆਹ ਇੱਕ ਪਿੰਜਰਾ ਤੇਰੇ ਵਾਸਤੇ ਲੈ ਜਾਈਏ, ਉੱਥੇ ਖਰਾਬੀ ਕੀਤੀ ਤੇ ਤੈਨੂੰ ਵਿੱਚ ਵਾੜ ਦਾਂਗੇ। ਹੈਂ?
ਮੇਰਾ ਜੀ ਕਰਦਾ ਤੁਹਾਨੂੰ ਪਿੰਜਰੇ 'ਚ ਵਾੜ ਦੋ ਘੋੜੇ 'ਚ, ਨਿੱਕੇ 'ਚ।
ਨਹੀਂ, ਮੈਂ ਆਉਣਾ ਨਹੀਂ, ਤੈਨੂੰ ਅਸੀਂ ਦੋਹਰਾ ਦੋਹਰਾ ਕਰਕੇ ਪਾ ਲੈਣਾ ਵਿੱਚ।
ਕੋਈ ਉਹ 'ਚ ਉਹ ਵੀ ਬਣ ਜਾਣਾ।
ਆ ਇੱਕੋ ਰਹਿ ਗਿਆ ਵਾ?
ਨਾ, ਦੋ ਇਹਦੇ ਵਿੱਚ ਵੜੇ ਆ।
ਅੱਛਾ। ਤੈਨੂੰ ਨਹੀਂ ਮੈਂ ਲੈ ਕੇ ਜਾਣਾ, ਤੂੰ ਸ਼ੈਤਾਨ ਬੜਾ ਐਂ।
ਖੋਲੋ।
ਤੂੰ ਤੇ ਭਰਾਵਾ ਹੁਣੇ ਬੜੀਆਂ ਸ਼ੈਤਾਨੀਆਂ ਕਰਨ ਡਿਆ ਤੇ ਤੈਨੂੰ ਮੈਂ ਕਿੱਦਾਂ ਲੈ ਕੇ ਜਾਵਾਂ?
ਮੈਂ ਉੱਤੋਂ ਟੱਪ ਕੇ ਅੰਦਰ ਆ ਜਾਣਾ।
ਉੱਤੋਂ ਦੀ ਕਿੱਦਾਂ ਟੱਪੇਂਗਾ?
ਵੜ ਦੋ, ਵੜ ਦੋ, ਵੜ ਦੋ।
ਕਹਿ ਦੇ ਮੈਂ ਦੱਸ ਦੇ ਫੋਨ ਕਰਿਆ ਕਰੂੰਗਾ ਕਹਿ।
ਫੋਨ ਕਰਿਆ ਕਰੋ ਸਾਰੇ।
ਠੀਕ ਹੈ, ਠੀਕ ਹੈ। ਠੀਕ ਹੈ ਭਰਾ।
ਪਰਸੋਂ ਭਾਜੀ ਲੈ ਜਾਇਓ ਇਹਨੂੰ, ਠੀਕ ਹੈ?
ਕੱਲ ਲੈ ਜਾਵਾਂਗੇ।
ਸ਼ਾਮੀਂ ਆ ਜਾਇਓ ਫਿਰ।
ਦੋ ਤੇ ਲੀੜੇ ਪਾਏ ਤੇਰੀ ਮੰਮੀ ਨੇ ਤੇ ਫਿਰ 2 ਦਿਨ ਹੀ ਰਹਿ ਜਾਣਾ।
ਆ ਵੇ ਸਾਡੇ ਵੇਖ।
ਉਹਨਾਂ ਵੇਖ ਕਿਹੜੇ ਕਿਹੜੇ ਬੈਗ ਭਰੇ।
ਹੁਣ ਲੈਣ ਨਾ ਆਇਓ।
ਮੈਂ ਤੇ ਛੱਡ ਕੇ ਜਾਣਾ ਤੈਨੂੰ, ਘਰਦਿਆਂ ਨੂੰ ਕਹਿ ਆਪਣੇ ਨੂੰ।
ਮੈਨੂੰ ਲੈਣ ਨਾ ਆਇਓ। ਮੈਨੂੰ ਲੈਣ ਨਾ ਆਇਓ ਬਾਬਾ।
ਠੀਕ।
ਤੁਹਾਨੂੰ ਨਾ ਲੈਣ ਆਇਓ।
ਠੀਕ ਆ।
ਟਰੱਕ 'ਚ ਕੋਈ ਗਾਣਾ ਲਾਓ।
ਟੀਵੀ ਦਾ ਰਿਮੋਟ ਨਹੀਂ ਨਾਨਾ ਦਿੰਦਾ ਕਿਸੇ ਨੂੰ ਵੀ।
ਨਾਨੇ ਨੇ
ਨਾਨੇ ਨੇ, ਤੂੰ ਤੇ ਨਿੱਕਾ ਜਿਹਾ ਬੇਸਬਾਲ ਲਿਆਂਦਾ ਨਾ, ਨਾਨੇ ਨੇ ਡਾਂਗ ਰੱਖੀ ਲਾਗੇ ਬੜੀ ਤਗੜੀ।
ਮੈਂ ਪਾਣੀ ਵਾਲੀ ਗਨ ਆ ਵਿਚਕਾਰਾ ਹੀ ਬਾਤ ਬੋਲਣ ਦੇ ਹੈਗੀ ਆ। ਉਹ ਜੀ ਗਨ ਆ, ਉਹ ਜੋ ਉੱਤੇ ਵਾਲਾ ਨਾ, ਉਹਨੂੰ ਪਿੱਛੇ ਚ ਨਾ ਪਾਣੀ ਮੈਂ ਉਹ ਚ।
ਕਤੂਰੇ ਚੁੱਕਣ ਡਏ।
ਆ ਦੰਦ ਦੀ ਆਵਾਜ਼ ਆ, ਏਦਾਂ ਦੰਦ।
ਬੜਾ ਕੰਮ ਕਰਦੇ ਮੁੰਡੇ ਨਾਨਕੇ ਆਏ ਦੋਵੇਂ ਈ। ਹੈਂ, ਇਸੇ ਕੰਮ ਨੂੰ ਲਿਆਂਦਾ ਤੁਹਾਨੂੰ ਮੈਂ।
ਓਏ, ਮੈਨੂੰ ਗੱਲਾਂ ਦੇ।
ਹੁਣ।
ਠੀਕ ਆ।
ਮੁੰਡਾ ਕੰਮ ਬਹੁਤ ਕਰਦਾ ਵਾ। ਥੋੜ੍ਹੀਆਂ ਆਦਤਾਂ ਵਿਗੜੀਆਂ ਸੀ ਜਾਂ ਕਾਰਟੂਨ ਵੇਂਹਦਾ ਰਹਿੰਦਾ।
ਉਹ ਵਾਲੇ ਜਿਹੜੇ, ਉਹ ਗਾਈਆਂ ਵਾਲੇ ਉਧਰ ਸਾਲੇ।
ਅੱਛਾ, ਉਧਰ।
ਪਾ ਦਾਂ?
ਪਾ ਦੇ, ਸਾਰੇ ਨੇ ਪਾ ਦੇ।
ਪੀ ਲੈ ਥੋੜ੍ਹਾ। ਨਹੀਂ, ਨਹੀਂ।
ਤੈਨੂੰ ਵਿੱਚ ਪਾਉਣਾ ਤਾਂ। ਹੈਂ? ਮਾਮੂ?
ਹਾਂ।
ਪਾਪਾ ਨਹੀਂ ਫੜਿਆ।
ਹੌਲੀ ਨਹੀਂ ਬੋਲਿਆ ਜਾਂਦਾ।
ਅਫਗਾਨੀ, ਈਰਾਨੀ, ਈਰਾਨ।
ਮੇਰੇ।
ਆਜਾ, ਆਜਾ। ਆਜਾ, ਪਾਣ ਮਾਰ ਲਾ।
ਇਧਰ ਥੱਲੇ ਨਾ ਟਾਈਟ ਕਰੀਂ, ਨਾ ਢਿੱਲਾ ਛੱਡੀਂ।
ਭਾਜੀ, ਅਸੀਂ ਬਹੁਤ ਹੀ ਸਵਾਦ ਸ਼ਰਦਾਈ ਬਣਾਈ ਆ।
ਕਿਹਨੇ ਬਣਾਈ?
ਮਾਮੂ ਨੇ ਬਹੁਤ ਹੀ ਸਵਾਦ ਸ਼ਰਦਾਈ ਬਣਾਈ ਆ।
ਅੱਛਾ।
ਤੂੰ ਸਵੇਰ ਦਾ ਸ਼ਦਾਈ ਬਣਾਇਆ।
ਚੱਲ, ਪਿੱਛੇ ਖਿੱਚ ਲਾ।
ਕੀ ਖਿੱਚ ਲਾਂ?
ਫੋਟੋ ਖਿੱਚ ਲਾ।
ਉਹ ਤੇ ਵੀਡੀਓ ਬਣਾਉਣ ਡਿਆ।
ਵੀਡੀਓ ਖਿੱਚ ਲਾ।
ਵੀਡੀਓ ਖਿੱਚੀ ਦੀ ਆ।
ਰੀਲ ਬਣਾਉਂਦੇ ਆ, ਫੋਟੋ ਕਿਹੜੀ ਬਣਾਉਂਦੇ ਆ?
ਮੈਂ ਸਾਡੇ ਸੋਫੇ ਨੂੰ ਬਹੁਤ ਛੇਤੀ ਛੇਤੀ।
ਆਹ ਦੀ ਨਿੱਕੀ ਗਲਾਸੀ ਦੇ ਦਈਏ, ਗਲਾਸੀ ਦੇ ਦਈਏ, ਗਲਾਸੀ ਚ ਪੀ ਲੂਗਾ ਸੋਭਾ ਹੈ ਨਾਨੀ?
ਹਾਂ।
ਗਲਾਸੀ
ਬੋਤਲ ਚ ਪੀਣਾ।
ਤੂੰ ਬਾਅਦ ਚ ਪੀ ਲੈ।
ਮੈਂ ਪੀਣਾ ਹੀ।
ਪੀਣਾ ਕਿਉਂ ਨਹੀਂ? ਧੋ ਦੇ ਭਾਂਡੇ।
ਹੈਂ?
ਇਹ ਤੇ ਮਾਮੇ ਧੋਤੇ ਆ, ਇੱਧਰ ਆਹ ਵਾਲੇ ਧੋਣੇ ਜਿਹੜੇ ਆਪਾਂ ਜੂਠੇ ਕਰਕੇ ਲਿਆਏ।
ਆਈ, ਆਈ, ਇੱਕ ਦਾ ਪਾਣੀ ਡੋਲ੍ਹੋ ਪਹਿਲਾਂ।
ਡੋਲ੍ਹਦਾ।
ਆਓ ਸਾਰੇ ਫਿਰ ਚਾਹ ਲੈ ਲੈ।